ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਵੇਖੋ, ਉਸ ਤੋਂ ਬਾਅਦ ਇਸ ਵੀਡੀਓ ਦੇ ਫਨੀ ਕਮੈਂਟ ਪੜਾਂਗੇ। Let's go.
ਵੇ ਡੌਲਿਆਂ ਦੇ ਕੱਟ ਨਾ ਵਿਖਾ, ਰੰਨਾਂ ਉੱਤੇ ਕਾਹਦੀਆਂ ਨੇ ਰੋਬਦਾਰੀਆਂ।
ਸਾਡੀ ਖੁਰਾਕ ਹੈ ਨਹੀਂ ਨਾ।
ਮੇਰੇ ਵੀਰ ਆਏ ਜੇਲ੍ਹਾਂ ਕੱਟ ਕੇ, ਮੈਂ ਉਹਨਾਂ ਦੇ ਸਿਰਾਂ ਤੇ।
ਲੜਨ ਤਾਂ ਅਸੀਂ ਵੀ ਲੜ
ਹਾਂਜੀ, ਆ ਜਾਓ। ਸਾਲਿਓ, ਮੇਰੀ ਦਾਦੀ 82 ਸਾਲ ਦੀ ਹੋ ਕੇ ਮਰੀ ਆ, ਫੇਰ ਵੀ ਤੁਹਾਡੇ ਨਾਲੋਂ ਤਗੜੀ ਸੀ।
ਜਿਹੜੇ ਵਾਲੇ ਆ।
ਸਟੀਰੋਇਡ ਲਏ ਪੱਕਾ, ਇੰਨੀ ਬੋਡੀ ਐਵੇਂ ਨਹੀਂ ਬਣ ਸਕਦੀ।
ਨਾ ਕਰੋ ਵੀਰ ਜੀ ਇਦਾਂ, ਤੁਸੀਂ ਨੂੰ ਡਰਾਉਂਦੇ ਹੀ ਰਹਿੰਦੇ ਹਨ।
ਡੌਲਿਆਂ ਦੇ ਕੱਟ ਨੋ, ਗਲਤੀ ਦੀ ਸੱਟ ਮਾਰ ਕੇ ਖਾ ਕੇ ਖੀਰਾ ਆ ਗਿਆ ਜਿਮ 'ਚ ਮੇਰਾ ਮੁੱਠਲ ਵੀਰਾ। ਮੀਂਹ ਪਿਆ ਹੁਣ, ਇਹੋ ਜਿਹੇ ਕੀੜੇ ਮਕੌੜੇ ਬਹੁਤ ਨਿਕਲਨੇ ਆ।
ਤੁਹਾਡੇ ਤੇ ਤਰਸ ਵੀ ਆਉਂਦਾ ਬੇਟਾ, ਕੋਈ ਹੋਰ ਕੰਮ ਸਿੱਖ ਲਓ, ਕੋਈ ਵੈਲਡਿੰਗ ਦਾ ਸਿੱਖ ਲਓ।
ਚਿੱਤੜਾਂ ਤੇ ਮਾਸ ਨਹੀਂ ਤੇ ਸਾਡੇ ਤੋਂ ਵੱਡਾ ਕੋਈ ਬਦਮਾਸ਼ ਨਹੀਂ।
ਬੜਾ ਤੇਰਾ ਖੂਨ ਖੋਲਦਾ ਵੱਡਿਆ ਵੈਲੀਆ, ਨੱਕ ਪੂੰਝੇ ਨਹੀਂ ਜਾਂਦਾ ਹੈ।